ਪਹਿਲੇ ਸਾਲ ਸਾਡੇ 3.5 ਲੱਖ ਖਿਡਾਰੀਆਂ ਨੇ ਪਾਰਟਿਸਿਪੇਟ ਕੀਤਾ ਤੇ ਦੂਜੇ ਸਾਲ ਤਕਰੀਬਨ 4,65,000 ਖਿਡਾਰੀਆਂ ਨੇ ਪਾਰਟਿਸਿਪੇਟ ਕੀਤਾ। ਤੇ ਇਸ ਵਾਰ ਵੀ ਸਾਨੂੰ ਉਮੀਦ ਹੈ ਕਿ ਜਿਹੜੇ ਖਿਡਾਰੀ ਨੇ ਇਸ ਤੋਂ ਵੀ ਵੱਧ ਗਿਣਤੀ 'ਚ ਪਾਰਟਿਸਿਪੇਟ ਹੈ ਜਿਹੜੇ ਉਹ ਕਰਨਗੇ, ਕਿਉਂਕਿ ਅਸੀਂ ਇਸ ਵਾਰੀ ਤਿੰਨ ਨਵੀਆਂ ਖੇਡਾਂ ਸਾਈਕਲਿੰਗ, ਬੇਸਬਾਲ ਤੇ ਤਾਈਕਵਾਂਡੋ ਜਿਹੜੀਆਂ ਨੇ ਉਹ ਐਡ ਕੀਤੀਆਂ ਤੇ ਇਸ ਤੋਂ ਇਲਾਵਾ ਜਿਹੜੇ ਏਜ ਗਰੁੱਪ ਨੇ ਉਹਨਾਂ ਦੇ ਵਿੱਚ ਵੀ ਜਿਹੜਾ ਇੱਕ ਵਾਧਾ ਕੀਤਾ। ਇਹ ਪਹਿਲੀ ਵਾਰ ਹੈ ਕਿ ਜਿਹੜੇ ਪਲੱਸ 40 ਵਾਲੇ ਹੈ ਉਹਨਾਂ ਨੂੰ ਵੀ ਜਿਹੜਾ ਕੈਸ਼ ਅਵਾਰਡ ਹੈ ਉਹ ਮਿਲੂਗਾ। ਤੋ ਤੁਸੀਂ ਸਾਰੇ ਜਾਣਦੇ ਹੋ, ਕਿਉਂਕਿ ਜਦੋਂ ਨਵੀਂ ਖੇਡ ਪਾਲਿਸੀ, ਮੇਰੇ ਯਾਦ ਹੈ ਮੈਂ ਸਾਰਿਆਂ ਨੂੰ ਇੰਟਰੋਡਿਊਸ ਕੀਤੀ ਸੀ, ਪੜ੍ਹ ਕੇ ਸੁਣਾਈ ਸੀ, ਤਾਂ ਉਦੋਂ ਸਾਰਿਆਂ ਨੇ ਇਹ ਗੱਲ ਕਹੀ ਸੀ ਕਿ ਜੇ ਜੀ ਇੰਪਲੀਮੈਂਟ ਹੋ ਜੇ, ਇਵਨ ਖਿਡਾਰੀਆਂ ਨੇ ਵੀ ਜਿਨ੍ਹਾਂ ਨਾਲ ਸਲਾਹ ਮਸ਼ਵਰਾ ਕਰਕੇ ਬਣਾਈ ਗਈ, ਤਾਂ ਜੀ ਪੰਜਾਬ ਨੂੰ ਨੰਬਰ 1 ਤੇ ਆਉਣੋਂ ਕੋਈ ਨਹੀਂ ਰੋਕ ਸਕਦਾ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਐਤਕੀ ਪਹਿਲੇ ਫੇਜ਼ 'ਚ 260 ਨਰਸਰੀ ਦੇ ਲਈ ਕੋਚਸ ਲਈ ਸਾਰੀ ਉਹਨਾਂ ਨੂੰ ਸ਼ਾਰਟਲਿਸਟ ਕਰਕੇ ਇੰਟਰਵਿਊ ਵਗੈਰਾ ਹੋ ਚੁੱਕੀਆਂ ਨੇ। ਸਿਰਫ ਜਿਹੜੀ ਲਿਸਟ ਆਉਣੀ ਜਿਹੜੀ ਉਹ ਬਾਕੀ ਹੈ। ਇਸ ਮਹੀਨੇ 'ਚ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸੀਐਮ ਸਾਹਿਬ 260 ਕੋਚਸ ਨੂੰ ਜੁਆਇਨਿੰਗ ਲੈਟਰ ਜਿਹੜਾ ਉਹ ਦੇ ਦੇਣ, ਤਾਂ ਕਿ ਉਹ ਆਪਣੇ ਆਪਣੇ ਜਿੱਥੇ ਜਿੱਥੇ ਜਿਹੜੀ ਨਰਸਰੀ 'ਚ ਉਹਨਾਂ ਦੀ ਡਿਊਟੀ ਲੱਗੀ ਹੈ ਉੱਥੇ ਜਾ ਕੇ ਉਹ ਜੁਆਇਨ ਕਰ ਸਕਣ। ਅਸੀਂ 88 ਕਰੋੜ ਦੇ ਪਹਿਲੇ 2 ਸਾਲਾਂ 'ਚ ਤੇ ਮਹੀਨਾ ਨਹੀਂ ਪੈਣ ਦਿੰਦੇ, ਜਦੋਂ ਟੂਰਨਾਮੈਂਟ ਖਤਮ ਹੁੰਦਾ ਨਾਲ ਦੀ ਨਾਲ ਪ੍ਰਾਈਜ਼ ਜਿਹੜਾ ਉਹ ਦੇ ਦਿੰਦੇ ਆ। ਜਿਹੜੇ ਨਵੇਂ ਅਸੀਂ ਰੂਲਸ ਫਰੇਮ ਕੀਤੇ ਉਹ ਨੋਟੀਫਾਈ ਵੀ ਹੋ ਚੁੱਕੇ ਆ ਕਿ 500 ਪੋਸਟਾਂ ਵਿਦਇਨ ਸਪੋਰਟਸ ਡਿਪਾਰਟਮੈਂਟ ਜਿਹੜੀਆਂ ਕ੍ਰੀਏਟ ਕੀਤੀਆਂ ਗਈਆਂ। 1/1/2016 ਤੋਂ ਬਾਅਦ ਜਿੰਨੇ ਵੀ ਨੈਸ਼ਨਲ ਗੇਮਸ ਦੇ ਮੈਡਲਿਸਟ ਹੈ, ਏਸ਼ੀਅਨ ਗੇਮ ਦੇ ਮੈਡਲਿਸਟ ਹੈ, ਕਾਮਨਵੈਲਥ ਗੇਮ ਦੇ ਮੈਡਲਿਸਟ ਹੈ ਤੇ ਓਲੰਪਿਕ ਦੇ ਚਾਹੇ ਇਕੱਲੇ ਪਾਰਟਿਸਪੈਂਟਸ ਵੀ ਹੈ, ਸਾਰਿਆਂ ਨੂੰ ਜਿਹੜੀ ਨੌਕਰੀ ਹੈ ਉਹ ਇਸ ਪਾਲਿਸੀ ਦੇ ਹਿਸਾਬ ਨਾਲ ਜਿਹੜੀ ਹੈ ਉਹ ਮਿਲੂਗੀ। ਜਿੰਨੇ ਵੀ ਖਿਡਾਰੀ ਨੇ ਸਾਰਿਆਂ ਨੂੰ 100% ਨੌਕਰੀ ਜਿਹੜੀ ਗਰੰਟੀ ਹੈ ਇਸ ਪਾਲਿਸੀ ਦੇ ਵਿੱਚ ਜਿਹੜੀ ਆ ਕੀਤੀ ਗਈ ਹੈ। ਜਦੋਂ ਐਡ ਆ ਗਈ ਸਾਰੇ ਖਿਡਾਰੀ ਜਿਹੜੇ ਪਾਰਟਿਸਿਪੇਟ ਕਰ ਸਕਦੇ ਆ। ਤੁਸੀਂ ਦੇਖੋ ਵੀ 2016 ਅਕਾਲੀ ਦਲ ਦੀ ਸਰਕਾਰ ਵੇਲੇ ਦੇ ਜਿਨ੍ਹਾਂ ਨੂੰ ਨੌਕਰੀ ਨਹੀਂ ਮਿਲੀ, ਉਹਨਾਂ ਖਿਡਾਰੀਆਂ ਨੂੰ ਵੀ 5 ਸਾਲ ਕਾਂਗਰਸ ਸਰਕਾਰ ਦੇ ਵੀ ਲੰਘ ਗਏ, ਸਾਰਿਆਂ ਨੂੰ ਜਿਹੜੀ ਨੌਕਰੀ ਦੇਣ ਦਾ ਕੰਮ ਹੈ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਹੈ ਜਿਹੜੀ ਕਰੂਗੀ।